ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਆਏ ਇਸ ਫੈਸਲੇ ਦੇ ਨਾਲ ਅਕਾਲੀ ਦਲ ਬਾਦਲ ਨੂੰ ਸਭ ਤੋਂ ਵੱਡਾ ਝਟਕਾ ਲੱਗਿਆ। ਉਹਨਾਂ ਦੀਆਂ ਅਫਸਰਾਂ ਨੂੰ ਦਿੱਤੀਆਂ ਗਈਆਂ ਧਮਕੀਆਂ ਜਿਹੜੀਆਂ ਉਹ ਕੰਮ ਨਹੀਂ ਆਈਆਂ। ਪੰਜਾਬ ਵਿਜੀਲੈਂਸ ਨੇ ਜਿਹੜਾ ਇੱਕ ਮਾਮਲਾ ਅਕਾਲੀ ਦਲ ਦੇ ਸੀਨੀਅਰ ਆਗੂ, ਪੰਜਾਬ ਦੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਤੇ ਜਿਹੜਾ ਦਰਜ ਕੀਤਾ ਸੀ, ਉਹਨਾਂ ਦੀ ਅਦਾਲਤ, ਪਹਿਲਾਂ ਅਦਾਲਤ ਜਿਹੜੀ ਹੇਠਲੀ ਅਦਾਲਤ ਹੈ, ਉੱਥੋਂ ਜ਼ਮਾਨਤ ਅਰਜ਼ੀ ਖਾਰਜ ਹੋਈ ਸੀ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਅੱਜ ਰੱਦ ਕਰ ਦਿੱਤੀ ਹੈ। ਲਗਭਗ 15 ਦਿਨ ਲਗਾਤਾਰ ਬਹਿਸ ਇਹਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਾਡੇ ਏਜੀ ਆਫਿਸ ਦੀ ਟੀਮ ਨੇ ਕੀਤੀ ਔਰ ਇਹ ਜਿਹੜੀ ਬਹਿਸ ਸੀ ਉਹਨੂੰ ਸੁਣਨ ਤੋਂ ਬਾਅਦ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਮਝਿਆ ਕਿ ਇਸ ਕੇਸ ਦੇ ਵਿੱਚ ਜੇ ਬਿਕਰਮ ਸਿੰਘ ਮਜੀਠੀਆ ਹੋਰੀ ਬਾਹਰ ਆਉਂਦੇ ਨੇ ਤਾਂ ਜਿਹੋ ਜਿਹਾ ਉਹਨਾਂ ਦਾ ਸੁਭਾਅ ਰਿਹਾ, ਉਹ ਗਵਾਹਾਂ ਨੂੰ ਡਰਾ ਧਮਕਾ ਸਕਦੇ ਨੇ। ਅਕਾਲੀ ਦਲ ਬਾਦਲ ਦੇ ਵੱਲੋਂ ਬਾਰ-ਬਾਰ ਇਹ ਗੱਲ ਪ੍ਰੈਸ ਕਾਨਫਰੰਸਾਂ ਕਰਕੇ ਆਖੀ ਗਈ ਕਿ ਹੁਣ ਜਦੋਂ ਚਲਾਨ ਪੇਸ਼ ਹੋ ਗਿਆ, ਇਨਵੈਸਟੀਗੇਸ਼ਨ ਅੱਗੇ ਫਰਦਰ ਨਹੀਂ ਹੈਗੀ, ਇਸ ਕਰਕੇ ਉਹਨੂੰ ਰਿਹਾ ਕਰ ਦਿੱਤਾ ਜਾਣਾ ਚਾਹੀਦਾ। ਪਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਸਮਝੀ ਕਿ ਇੱਕ ਬਹੁਤ ਸੀਰੀਅਸ ਮੈਟਰ ਹੈ, ਇਸ ਕਰਕੇ ਇਹ ਅਰਜ਼ੀ ਜਿਹੜੀ ਆ ਉਹ ਰੱਦ ਕੀਤੀ ਗਈ ਹੈ। 7 ਤੋਂ 17 ਦੇ ਦੌਰਾਨ ਜਦੋਂ ਅਕਾਲੀ ਭਾਜਪਾ ਰਾਜ ਸੀ, ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਹੋਰੀ ਸਿਆਸਤ ਦੇ ਵਿੱਚ ਐਂਟਰ ਕਰਦੇ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਕੱਦ ਜਿਹੜਾ ਸਿਆਸੀ ਰੂਪ ਦੇ ਵਿੱਚ ਔਰ ਪੈਸੇ ਇਕੱਠੇ ਕਰਨ ਵਾਲੇ ਰੂਪ ਦੇ ਵਿੱਚ ਐਡਾ ਵੱਡਾ ਹੋ ਜਾਂਦਾ ਕਿ ਉਹ ਆਪੇ ਹੀ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਜਿਹੜਾ ਉਹ ਕਹਾਉਣ ਲੱਗ ਜਾਂਦੇ ਨੇ। ਬਹੁਤ ਸਾਰਾ ਕੁਝ ਤੁਸੀਂ ਪਿਛਲੇ ਹਫ਼ਤਿਆਂ ਦੇ ਦੌਰਾਨ, ਪਿਛਲੇ ਮਹੀਨਿਆਂ ਦੇ ਦੌਰਾਨ ਸੁਣਿਆ ਵੱਖ-ਵੱਖ ਲੋਕਾਂ ਤੋਂ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮਾਝੇ ਦੇ ਖੇਤਰ ਦੇ ਵਿੱਚ ਕਿੰਨੇ ਲੋਕਾਂ ਦੇ ਸਿਆਸੀ ਕੈਰੀਅਰ ਤਬਾਹ ਕੀਤੇ, ਇਹਦੇ ਨਾਲ ਨਾਲ ਕਿੰਨੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਸੀ ਉਹਨਾਂ ਨੇ ਤਬਾਹ ਕੀਤੀਆਂ, ਕਿਉਂਕਿ ਪੰਜਾਬ ਦੇ ਵਿੱਚ ਚਿੱਟੇ ਦੀ ਆਮਦ ਜਿਹੜੀ ਹੈ ਉਹ ਇਸੇ ਹੀ 7 ਤੋਂ 17 ਦੇ ਰਾਜਕਾਲ ਦੇ ਦੌਰਾਨ ਆਉਂਦੀ ਹੈ। ਉਦੋਂ ਹੀ ਉਹਨਾਂ ਦੇ ਵਿਦੇਸ਼ੀ ਮਹਿਮਾਨ ਇੱਥੇ ਆ ਕੇ ਲਾਲ ਬੱਤੀ ਵਾਲੀਆਂ ਗੱਡੀਆਂ ਵਰਤਦੇ ਨੇ, ਜਿਪਸੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ ਤੇ ਉਹਨਾਂ ਦੀ ਸ਼ਮੂਲੀਅਤ ਕਿਸ ਕਾਰੋਬਾਰ ਦੇ ਵਿੱਚ ਹੁੰਦੀ ਹੈ, ਇਹਦੇ ਸੰਬੰਧੀ ਤੁਸੀਂ ਪਿਛਲੇ ਦਿਨਾਂ ਦੇ ਦੌਰਾਨ ਬਹੁਤ ਕੁਝ ਸੁਣਦੇ ਰਹੇ ਹੋ।
ਬੇਸ਼ੱਕ ਕੁਝ ਲੋਕ ਇਹ ਕਹਿੰਦੇ ਨੇ ਕਿ ਇਹ ਕੇਸ ਡੀਏ ਦਾ ਹੈ। ਕੁਐਸਚਨ ਇਹਦੇ ਵਿੱਚ ਸਰਕਾਰ ਦਾ ਇਹ ਸੀ, ਵਿਜੀਲੈਂਸ ਵਿਭਾਗ ਦਾ ਇਹ ਸੀਗਾ ਕਿ ਇੰਨੇ ਪੈਸੇ ਆਏ ਕਿੱਥੋਂ? ਹਜ਼ਾਰਾਂ ਕਰੋੜ ਰੁਪਈਏ ਦੀਆਂ ਜਿਹੜੀਆਂ ਉਹ ਕੰਪਨੀਆਂ ਸੀਗੀਆਂ, ਸ਼ੈਲ ਕੰਪਨੀਆਂ, ਉਹਨਾਂ ਦੇ ਵਿੱਚ ਟਰਾਂਸਫਰ ਕੀਤੇ ਗਏ। ਹਮੇਸ਼ਾ ਇਹ ਕਿਹਾ ਜਾਂਦਾ ਸੀ, ਨਹੀਂ ਜੀ, ਇਹ ਕੰਪਨੀਆਂ ਉਹਨਾਂ ਦੇ ਨਾਲ ਰਿਲੇਟਡ ਨਹੀਂ ਗੀਆਂ। ਹੁਣ ਸਭ ਦੇ ਸਾਹਮਣੇ ਆ ਗਿਆ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਲੋਕ, ਕੋਈ 5 ਕਰੋੜ ਰੁਪਈਆ ਦੇ ਰਿਹਾ, ਕੋਈ 10 ਕਰੋੜ ਰੁਪਈਆ ਦੇ ਰਿਹਾ। ਕਹਿੰਦੇ ਜੀ ਇਹ ਲੋਨ ਦਿੱਤਾ। ਇਹ ਕਿਹੋ ਜਿਹਾ ਲੋਨ ਹੈ ਜਿਹਦਾ ਕੋਈ ਕਾਗਜ਼ ਪੱਤਰ ਨਹੀਂ, ਜਿਹਦੀ ਕੋਈ ਕਿਸ਼ਤ ਨਹੀਂ, ਜਿਹੜਾ ਵਾਪਸ ਨਹੀਂ ਕਰਨਾ। ਕਿਸ ਚੀਜ਼ ਦੇ ਪੈਸੇ ਇਹ ਇਕੱਠੇ ਕੀਤੇ ਗਏ? ਇਹ ਕਾਲੇ ਧਨ ਨੂੰ ਚਿੱਟਾ ਸਾਬਤ ਕਰਨ ਦੇ ਵਾਸਤੇ ਕੰਪਨੀਆਂ ਬਣਾਈਆਂ ਗਈਆਂ। ਇਸ ਤਰੀਕੇ ਦੇ ਨਾਲ ਬਣਾਈਆਂ ਗਈਆਂ ਕਿ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਦੇ ਹੱਥੋਂ ਕਦੀ ਸੱਤਾ ਜਾਣੀ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹਨਾਂ ਨੂੰ ਇੱਕ ਨਾਅਰਾ ਜਿਤਾ ਦਿੱਤਾ ਸੀ, ਰਾਜ ਕਰਾਂਗੇ 25 ਸਾਲ। ਉਹ ਕਹਿੰਦੇ 25 ਸਾਲਾਂ ਦੇ ਵਿੱਚ ਤਾਂ ਖਪਾ ਹੀ ਲਵਾਂਗੇ। ਇਸ ਕਰਕੇ ਅੰਨ੍ਹੇਵਾਹ ਪੈਸਾ ਲੁੱਟਿਆ ਗਿਆ। ਰਾਤੋਂ ਰਾਤ ਕੰਪਨੀਆਂ ਖੜੀਆਂ ਕੀਤੀਆਂ ਗਈਆਂ, ਇਧਰੋਂ ਉਸ ਪਾਸੇ ਨੂੰ ਟਰਾਂਸਫਰ, ਉਧਰੋਂ ਉਸ ਪਾਸੇ ਨੂੰ ਟਰਾਂਸਫਰ ਕਰਦਿਆਂ ਕਰਦਿਆਂ ਇਉਂ ਲੱਗਿਆ ਇਹਨਾਂ ਨੂੰ ਕਿ ਸੋਨੇ ਦੀ ਲੰਕਾ ਬਣ ਗਈ, ਇਹਦੇ ਉੱਤੇ ਕਿਸੇ ਨੇ ਇਨਵੈਸਟੀਗੇਸ਼ਨ ਨਹੀਂ ਕਰਨੀ। ਦੋ ਪਾਰਟੀਆਂ ਸੀ, ਗੱਲ ਕਲੀਅਰ ਹੋ ਚੁੱਕੀ ਆ ਹੁਣ ਤਾਂ ਬਹੁਤ ਸਪਸ਼ਟ ਰੂਪ ਚ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਬਿਲਕੁਲ ਕ੍ਰਿਸਟਲ ਕਲੀਅਰ ਕਰ ਦਿੱਤੀ ਹੈ ਕਿ ਆਪਸ ਦੇ ਵਿੱਚ ਚਾਚੇ ਭਤੀਜੇ ਦਾ ਸਮਝੌਤਾ ਸੀ। ਅੱਜ ਜਿੰਨੀ ਪੈਰਵਾਈ ਅਕਾਲੀ ਦਲ ਬਾਦਲ ਦੀ ਕੈਪਟਨ ਅਮਰਿੰਦਰ ਸਿੰਘ ਹੋਰੀ ਕਰ ਰਹੇ ਆ, ਓਨੀ ਤਾਂ ਅਕਾਲੀ ਦਲ ਦੇ ਵਿੱਚੋਂ ਕੋਈ ਨਹੀਂ ਕਰ ਰਿਹਾ। ਇਹ ਰਲ ਕੇ ਇਹਨਾਂ ਨੇ ਖੇਡ ਜਿਹੜੀ ਸੀ ਉਹ ਖੇਡੀ, ਪਰ ਪੰਜਾਬ ਦੇ ਲੋਕਾਂ ਨੇ ਇੱਕ ਤੀਜੀ ਧਿਰ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਔਰ ਸੁਪਰ ਮੈਜੋਰਿਟੀ ਦਿੱਤੀ, ਜਿਹਦੇ ਕਰਕੇ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਨੇ ਇਹ ਪਹਿਲੇ ਦਿਨ ਗੱਲ ਆਖੀ ਸੀਗੀ ਕਿ ਕਿਸੇ ਕਰਪਟ ਵਿਅਕਤੀ ਨੂੰ ਜਾਂ ਨਸ਼ਾ ਵੇਚਣ ਵਾਲੇ ਵਿਅਕਤੀ ਨੂੰ ਜਾਂ ਵਿਕਵਾਉਣ ਵਾਲੇ ਵਿਅਕਤੀ ਨੂੰ ਮੁਆਫ ਨਹੀਂ ਕੀਤਾ ਜਾਊਗਾ। ਉਸ ਗੱਲ ਦੇ ਉੱਤੇ ਸਰਕਾਰ ਅੱਜ ਵੀ ਡਟ ਕੇ ਖੜੀ ਹੈ। ਇਹ ਤੀਜੀ ਧਿਰ ਦੀ ਸਰਕਾਰ ਆਈ ਤਾਂ ਇਹੋ ਜਿਹੇ ਜਿਹੜੇ ਵੱਡੇ ਮਗਰਮੱਛ ਸੀ ਉਹਨਾਂ ਨੂੰ ਠੱਲ ਪੈਣੀ ਸ਼ੁਰੂ ਹੋਈ, ਉਹਨਾਂ ਨੂੰ ਨੱਥ ਪੈਣੀ ਸ਼ੁਰੂ ਹੋਈ। ਜਿਹੜੇ ਲੋਕ ਇਹ ਕਹਿੰਦੇ ਨੇ ਕਿ ਛੋਟੇ ਛੋਟਿਆਂ ਨੂੰ ਫੜਦੇ ਨੇ, ਕਿਸੇ ਵੱਡੇ ਨੂੰ ਨਹੀਂ ਫੜਦੇ, ਸ਼ਾਇਦ ਇਸ ਤੋਂ ਵੱਡਾ ਤਾਂ ਹੋਰ ਕੋਈ ਨਹੀਂ ਸੀਗਾ। ਅੱਜ ਉਹ ਲੋਕ ਵੀ ਦੁਬਾਰਾ ਤੋਂ ਆਪਣੇ ਅੰਦਰ ਝਾਤੀ ਮਾਰਨ ਜਿਹੜੇ ਇਹ ਕਹਿੰਦੇ ਸੀਗੇ ਕਿ ਇਹ ਰਾਜਨੀਤਿਕ ਬਦਲਾਖੋਰੀ ਦੇ ਤਹਿਤ ਕੇਸ ਦਰਜ ਕੀਤਾ ਗਿਆ। ਹੁਣ ਇਹ ਪੰਜਾਬ ਹਰਿਆਣਾ ਹਾਈ ਕੋਰਟ ਨੇ ਜ਼ਮਾਨਤ ਅਰਜ਼ੀ ਰੱਦ ਕੀਤੀ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਉਹ ਨੇਤਾ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਇਹ ਮਨੁੱਖੀ ਅਧਿਕਾਰਾਂ ਦੇ ਨਾਲ ਜੁੜਿਆ ਹੋਇਆ ਮਾਮਲਾ, ਇਉਂ ਇਸ ਟਾਈਮ ਦੇ ਉੱਤੇ ਛਾਪਾ ਨਹੀਂ ਸੀ ਮਾਰਿਆ ਜਾਣਾ ਚਾਹੀਦਾ। ਕਿੰਨੇ ਵਜੇ ਛਾਪਾ ਮਾਰਨਾ, ਕੀ ਕਰਨਾ, ਇਹ ਤਾਂ ਏਜੰਸੀ ਦਾ ਕੰਮ ਹੈ।
ਇਹ ਤਾਂ ਵਿਜੀਲੈਂਸ ਦੀ ਡਿਊਟੀ ਸੀ, ਪਰ ਉਹਨੂੰ ਵੀ ਡਿਕਟੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਉਹ ਆਪਣਾ ਕੰਮ ਕਰਦੇ ਰਹੇ ਤੇ ਅੱਜ ਉਹਦਾ ਨਤੀਜਾ ਸਾਹਮਣੇ ਆ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜੀ ਜ਼ਮਾਨਤ ਦੀ ਅਰਜ਼ੀ ਆ ਉਹ ਰੱਦ ਕੀਤੀ ਹੈ। ਮੈਂ ਇੱਥੇ ਵੀ ਯਾਦ ਦਵਾ ਦਾਂ ਕਿ ਜਦੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਗ੍ਰਿਫਤਾਰੀ ਹੋਈ ਸੀ, ਪੰਜਾਬ ਹਰਿਆਣਾ ਹਾਈ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ ਡਰੱਗ ਵਾਲੇ ਕੇਸ 'ਚ, ਕਿਉਂਕਿ ਪੈਸਾ ਉਹੀ ਹੈ ਜਿਹਦੇ ਨਾਲ ਇਹ ਸਲਤਨਤ ਖੜੀ ਕੀਤੀ ਗਈ ਸੀ। ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਮੌਜੂਦਾ ਪੰਜਾਬ ਸਰਕਾਰ ਨੇ ਸਾਰੇ ਸਬੂਤਾਂ ਦੇ ਤਹਿਤ ਉਹ ਕੇਸ ਜਿਹੜਾ ਸੀਗਾ ਬਣਿਆ, ਅਦਾਲਤ ਦੇ ਸਾਹਮਣੇ ਰੱਖਿਆ। ਜਿਹੜੀਆਂ ਕੰਪਨੀਆਂ ਦਾ ਰਿਕਾਰਡ ਸੀ, ਉਹ ਰਿਕਾਰਡ ਇੱਕ ਅੱਧੀ ਕੰਪਨੀ ਨਹੀਂ, ਸੈਂਕੜੇ ਕੰਪਨੀਆਂ ਦਾ ਰਿਕਾਰਡ ਜਿਹੜਾ ਲੱਗਿਆ। ਜਿਹੜੇ ਲੋਕ ਟਿੱਚਰ ਦੇ ਰੂਪ ਦੇ ਵਿੱਚ ਕਹਿੰਦੇ ਸੀ ਇੰਨੇ ਟਰੰਕਾਂ ਦੇ ਵਿੱਚ ਐਡਾ ਵੱਡਾ ਚਲਾਨ ਕਿਵੇਂ ਆ ਗਿਆ, ਮੇਰਾ ਖਿਆਲ ਹੁਣ ਉਹਨਾਂ ਨੂੰ ਵੀ ਉਸ ਸਵਾਲ ਦਾ ਜਵਾਬ ਮਿਲ ਗਿਆ ਹੋਊਗਾ ਕਿ ਕਿੰਨੇ ਕਾਗਜ਼ ਸਨ, ਇਹ ਕਿੰਨੀਆਂ ਕੰਪਨੀਆਂ ਸਨ ਜਿਹੜੀਆਂ ਕਿ ਇਸ ਤਰੀਕੇ ਨਾਲ ਖੋਲ ਕੇ ਬੈਠੇ ਸੀ ਕਿ ਸਾਨੂੰ ਤਾਂ ਅੱਗੇ ਪੁਸ਼ਤਾਂ ਤੱਕ ਕਿਸੇ ਜਗ੍ਹਾ ਕੰਮ ਕਰਨ ਦੀ ਜ਼ਰੂਰਤ ਨਹੀਂ ਗੀ। ਅੱਜ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਜ਼ਮਾਨਤ ਦੀ ਅਰਜ਼ੀ ਰੱਦ ਕਰਕੇ ਅਕਾਲੀ ਸਲਤਨਤ ਦੇ 7 ਤੋਂ 17 ਵਾਲੇ ਜਿਹੜਾ ਰਾਜ ਸੀਗਾ, ਜਿਹਦੇ ਵਿੱਚ ਇੰਨੀਆਂ ਬੇਨਿਯਮੀਆਂ ਹੋਈਆਂ, ਉਹਦੇ ਉੱਤੇ ਇੱਕ ਕਿਸਮ ਦੇ ਨਾਲ ਮੋਹਰ ਲਾ ਦਿੱਤੀ ਹੈ ਕਿ ਉਦੋਂ ਲੋਕਾਂ ਦਾ ਪੈਸਾ ਲੁੱਟ ਕੇ ਕਿਸ ਤਰੀਕੇ ਦੇ ਨਾਲ ਆਪਣੇ ਘਰ ਹੀ ਨਹੀਂ ਭਰੇ ਗਏ, ਬਲਕਿ ਉਹਦੇ ਨਾਲ ਇੱਕ ਏਡੀ ਵੱਡੀ ਸਲਤਨਤ ਖੜੀ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਧਮਕੀਆਂ ਤੇ ਡਰਾਵਾ ਦੇ ਕੇ ਲੋਕ ਚੁੱਪ ਕਰਵਾਏ ਗਏ। ਤੁਹਾਨੂੰ ਯਾਦ ਹੋਣਾ ਕੁਝ ਹਫ਼ਤੇ ਪਹਿਲਾਂ ਜਦੋਂ ਪਟਿਆਲੇ ਦੇ ਜੇਲ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੁਰੀ ਮਿਲਣ ਗਏ ਸੀ, ਬਾਹਰ ਆ ਕੇ ਕਿਸ ਕਿਸਮ ਦੇ ਨਾਲ ਉਹਨਾਂ ਨੇ ਉੱਥੋਂ ਦੇ ਐਸਐਸਪੀ ਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਸੀ। ਅਕਾਲੀ ਦਲ ਬਾਦਲ ਇਹ ਸਮਝਦਾ ਕਿ ਲੋਕਾਂ ਨੂੰ ਸ਼ਾਇਦ ਸਾਰਾ ਕੁਝ ਭੁੱਲ ਗਿਆ ਔਰ ਉਹ ਇਹ ਸਮਝਦੇ ਆ ਕਿ ਅੱਜ ਅਸੀਂ ਗੈਂਗਸਟਰਾਂ ਨੂੰ ਨਾਲ ਲੈ ਕੇ, ਗੈਂਗਸਟਰਾਂ ਦੇ ਪਰਿਵਾਰਾਂ ਨੂੰ ਨਾਲ ਲੈ ਕੇ ਦੁਬਾਰਾ ਤੋਂ ਸਿਆਸਤ ਦੇ ਵਿੱਚ ਆਪਣੇ ਪੈਰ ਲਾ ਲਾਂਗੇ। ਇਹ ਇੱਕ ਬਹੁਤ ਵੱਡੇ ਭੁਲੇਖੇ ਦੇ ਵਿੱਚ ਨੇ। ਪੰਜਾਬ ਦੇ ਲੋਕ ਨਾ 7 ਤੋਂ 17 ਵਾਲੇ ਗੁੰਡਾ ਰਾਜ ਨੂੰ ਭੁੱਲੇ ਨੇ, ਨਾ ਉਹ ਭੁੱਲਣਗੇ। ਬਲਕਿ ਅੱਜ ਇਹਦੇ ਉੱਤੇ ਇੱਕ ਕਿਸਮ ਦੇ ਨਾਲ ਅਦਾਲਤ ਦੀ ਮੋਹਰ ਵੀ ਜਿਹੜੀ ਉਹ ਲੱਗ ਗਈ ਹੈ ਕਿ 7 ਤੋਂ 17 ਦੇ ਦੌਰਾਨ ਜੋ ਬੇਨਿਯਮੀਆਂ ਹੋਈਆਂ, ਜੋ ਕਰਪਸ਼ਨ ਜਿਹੜੀ ਸੀ ਉਹ ਕੀਤੀ ਗਈ, ਉਹਦੇ ਕਰਕੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਜ਼ਮਾਨਤ ਅਰਜ਼ੀ ਜਿਹੜੀ ਆ ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਔਰ ਮੈਂ ਸਰਕਾਰ ਦੇ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਇਹ ਇੱਕ ਵਾਰੀ ਫਿਰ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਸੰਦੇਸ਼ ਦੇਣਾ ਚਾਹੁੰਦਾ, ਜਿਸ ਵੀ ਵਿਅਕਤੀ ਨੇ ਚਿੱਟੇ ਦਾ ਕਾਰੋਬਾਰ ਕੀਤਾ, ਜਿਸ ਵੀ ਵਿਅਕਤੀ ਨੇ ਗੈਂਗਸਟਰਵਾਦ ਨੂੰ ਪਨਾਹ ਦਿੱਤੀ ਹੈ, ਉਹਨਾਂ ਦੀ ਮਦਦ ਕੀਤੀ ਹੈ, ਗੁੰਡਾਗਰਦੀ ਜਿਹੜੀ ਉਹ ਕੀਤੀ ਹੈ, ਉਹਨਾਂ ਦੇ ਉੱਤੇ ਮਾਨ ਸਰਕਾਰ ਦਾ ਸਖਤ ਐਕਸ਼ਨ ਇਸ
ਤੁਸੀਂ ਸਾਰਿਆਂ ਨੇ ਇਹ ਖਬਰ ਸੁਣੀ ਹੈ। ਅੱਜ ਤੜਕਸਾਰ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ, ਸੁਖਬੀਰ ਬਾਦਲ ਦੇ ਸ਼੍ਰੋਮਣੀ ਅਕਾਲੀ ਦਲ ਨੂੰ, ਜਿਹੜਾ ਬਹੁਤ ਥੋੜਾ ਜਿਹਾ ਅਕਾਲੀ ਦਲ ਹੈ, ਉਹਨੂੰ ਅੱਜ ਇੱਕ ਵੱਡਾ ਝਟਕਾ ਲੱਗਾ ਜਦੋਂ ਉਹਦੇ ਪਾਰਟੀ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਏ ਦੀ ਜ਼ਮਾਨਤ ਅਰਜ਼ੀ ਜਿਹੜੀ ਹੈ ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਔਰ ਕੱਲਾ ਰੱਦ ਨਹੀਂ ਕੀਤਾ, ਨਾਲ ਇਹ ਵੀ ਕਿਹਾ ਕਿ ਜਿਹੜੇ ਇਸ ਕੇਸ ਦੇ ਵਿੱਚ ਪੁਲਿਸ ਵੱਲੋਂ ਸਬੂਤ ਦਿੱਤੇ ਗਏ ਉਹ ਬਹੁਤ ਗੰਭੀਰ ਨੇ। ਜਿਹੜੇ ਅਕਾਲੀ ਦਲ ਦੇ ਲੀਡਰ, ਜਿਹੜੇ ਬੰਦੇ ਮਜੀਠੀਏ ਦੇ ਪੱਖ ਦੇ ਵਿੱਚ ਕਹਿ ਰਹੇ ਸੀਗੇ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਆਸੀ ਬਦਲਾਖੋਰੀ ਕੀਤੀ ਹੈ, ਧੱਕਾ ਕੀਤਾ, ਅੱਜ ਮਾਨਯੋਗ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਬਹੁਤ ਵੱਡੀ ਮੋਹਰ ਲਾਈ ਹੈ ਕਿ ਮਜੀਠੀਏ ਦੇ ਉੱਤੇ ਜਿਹੜੇ ਦੋਸ਼ ਲਾਏ ਗਏ ਉਹ ਬਿਲਕੁਲ ਸਹੀ ਸੀਗੇ। 540 ਕਰੋੜ ਦਾ ਜਿਹੜਾ ਲੈਣ ਦੇਣ ਹੋਇਆ ਸੀਗਾ ਉਹ ਸਾਰੇ ਸਬੂਤ ਜਿਹੜੇ ਕੋਰਟ ਦੇ ਵਿੱਚ ਦਿੱਤੇ। 15 ਦਿਨ ਬਹਿਸ ਚੱਲੀ ਔਰ 15 ਦਿਨ ਬਹਿਸ ਤੋਂ ਬਾਅਦ ਮਾਨਯੋਗ ਕੋਰਟ ਨੇ ਜਿਹੜਾ ਇਹ ਫੈਸਲਾ ਜਿਹੜਾ ਦਿੱਤਾ। ਅਕਾਲੀ ਦਲ ਦੇ ਲੀਡਰ ਇਹ ਹਮੇਸ਼ਾ ਹੀ ਇਹਨਾਂ ਕੋਲ ਇੱਕੋ ਸ਼ਬਦ ਹੈ ਕਿ ਸਿਆਸੀ ਬਦਲਾਖੋਰੀ ਹੈ ਜੀ, ਧੱਕਾ ਜੀ। ਮੈਂ ਇਸ ਕੇਸ ਦੇ ਪਿਛੋਕੜ ਦੇ ਵਿੱਚ ਜਾਂਦਿਆਂ ਕਹਿਣਾ ਚਾਹੁੰਦਾ ਕਿ 12-13 ਦੇ ਵਿੱਚ, 2012-13 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਸ ਸਮੇਂ ਮੋਹਾਲੀ ਦੀ ਕੋਰਟ ਦੇ ਵਿੱਚ ਜਦੋਂ ਭੋਲੇ ਨੇ ਸਟੇਟਮੈਂਟ ਦਿੱਤੀ ਸੀਗੀ ਕਿ ਇਸ ਡਰੱਗ ਦੇ ਧੰਦੇ ਵਿੱਚ ਉਹਨਾਂ ਦੇ ਨਾਲ ਮਜੀਠੀਆ ਵੀ ਸ਼ਾਮਲ ਹੈ, ਸਰ ਜੇ ਉਸ ਸਮੇਂ ਕਾਰਵਾਈ ਹੋ ਜਾਂਦੀ, ਜੇ ਉਸ ਸਮੇਂ ਫੜ ਕੇ ਮਜੀਠੀਏ ਨੂੰ ਜੇਲ੍ਹ 'ਚ ਬੰਦ ਕੀਤਾ ਜਾਂਦਾ, ਅੱਜ ਤੱਕ ਸਰ ਕਿੰਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਜਿਹੜੀ ਬਚ ਜਾਣੀ ਸੀਗੀ। ਜਿਹੜਾ ਉਸ ਸਮੇਂ ਤੋਂ ਲੈ ਕੇ ਕਾਂਗਰਸ ਦੀ ਸਰਕਾਰ ਤੱਕ, ਚਾਚੇ ਭਤੀਜੇ ਦੀ ਸਰਕਾਰ ਤੱਕ ਜਿਹੜਾ ਧੰਦਾ ਚੱਲਦਾ ਰਿਹਾ, ਇਸ ਧੰਦੇ ਨੇ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਔਰ ਉਹਨਾਂ ਦੀਆਂ ਲਾਸ਼ਾਂ ਦੇ ਪੈਸੇ ਵੱਟ ਕੇ ਇਹ 540 ਕਰੋੜ ਦਾ ਲੈਣ ਦੇਣ ਜਿਹੜਾ ਇਹ ਹੋਇਆ, ਇਹ ਪੈਸਾ ਕਿੱਥੋਂ ਆਇਆ ਇੰਨਾ? ਸਮਝਦੇ ਕਿ ਦੀ ਗੱਲ? ਇਸ ਕਰਕੇ ਮਤਲਬ ਇਹ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਚੀਜ਼ ਇਹ ਗੱਲ ਕਹਿੰਦੇ ਸੀਗੇ, ਉਹ ਚੀਜ਼ ਅੱਜ ਬਿਲਕੁਲ ਹਾਈ ਕੋਰਟ ਨੇ ਸਾਬਤ ਕਰਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੋਈ ਮਤਲਬ ਜਿਹੜਾ ਝੂਠਾ ਕੇਸ ਨਹੀਂ ਦਰਜ ਕੀਤਾ, ਕੋਈ ਕਿਸੇ ਦੇ ਨਾਲ ਸਿਆਸੀ ਬਦਲਾਖੋਰੀ ਨਹੀਂ ਕੀਤੀ। ਜੋ ਕੀਤਾ ਸੀ, ਜਿੱਦਾਂ ਦੀ ਫਸਲ ਬੀਜੀ ਸੀ ਮਜੀਠੀਏ ਹੋਣਾਂ ਨੇ, ਉਹ ਫਸਲ ਹੁਣ ਉਹ ਵੱਢ ਰਹੇ। ਜੋ ਬੀਜੋਗੇ ਉਹੀ ਕੱਟੋਗੇ। ਜੋ ਉਹਨਾਂ ਨੇ ਬੀਜਿਆ ਸੀਗਾ ਉਹ ਹੁਣ ਵੱਢ ਰਹੇ ਆ। ਔਰ ਲਾਜ਼ਮੀ ਇਸ ਕੇਸ ਦੇ ਵਿੱਚ ਜਦੋਂ ਕੋਰਟ ਇਨਸਾਫ ਕਰੂਗੀ, ਸਜ਼ਾ ਹੋਊਗੀ, ਉਦੋਂ ਪੰਜਾਬ ਦੇ ਉਹਨਾਂ ਹਜ਼ਾਰਾਂ ਨੌਜਵਾਨਾਂ ਦੀਆਂ ਮਾਵਾਂ ਜਿਹੜੀਆਂ ਉਹਨਾਂ ਦੇ ਸਿਵਿਆਂ ਤੇ ਬਹਿ ਕੇ ਰੋਂਦੀਆਂ, ਜਿਨ੍ਹਾਂ ਦੇ ਪੁੱਤ ਨਸ਼ਿਆਂ ਨਾਲ ਮਰ ਗਏ ਸੀਗੇ, ਸਰ ਉਹ ਕਿਤੇ ਮਨ ਉਹਨਾਂ ਦਾ ਸ਼ਾਂਤ ਹੋਊਗਾ ਕਿ ਉਹਨਾਂ ਦੇ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਧੱਕਣ ਵਾਲੇ ਮਜੀਠੀਏ ਵਰਗੇ ਬੰਦੇ ਨੂੰ ਸਜ਼ਾ ਮਿਲੀ ਹੈ, ਜਾਂ ਜਿਹੜੇ ਬਾਕੀ ਉਸ ਸਮੇਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਆ, ਲੋਕ ਥੋੜਾ ਬਹੁਤਾ ਉਹਨਾਂ ਦਾ ਮਨ ਸ਼ਾਂਤ ਹੁੰਦਾ ਕਿ ਯਾਰ ਚਲੋ ਕਿਤੇ ਨਾ ਕਿਤੇ ਤੇ ਸਜ਼ਾ ਮਿਲੀ, ਕਿਤੇ ਨਾ ਕਿਤੇ ਤੇ ਇਨਸਾਫ ਹੋਇਆ, ਕੋਈ ਨਾ ਕੋਈ ਤੇ ਸਰਕਾਰ ਆਈ। ਜਿਹੜੇ ਕਹਿੰਦੇ ਸੀ ਲੱਕ ਤੋੜ ਦਿਆਂਗੇ ਗੁਟਕਾ ਸਾਹਿਬ ਫੜ ਕੇ, ਉਹਨਾਂ ਕੋਲ ਨਾ ਲੱਕ ਟੁੱਟਾ, ਨਾ ਲੱਤ ਟੁੱਟੀ, ਨਾ ਕੋਈ ਬਾਂਹ ਟੁੱਟੀ, ਨਾ ਕੋਈ ਪੈਰ ਟੁੱਟਾ, ਉਹ ਤੇ ਚਾਚਾ ਭਤੀਜਾ ਬਣ ਗਏ ਮੁੜ ਕੇ। ਸਮਝਦੇ ਕਿ ਦੀ ਗੱਲ? ਇਸ ਕਰਕੇ ਜੇ ਮਜੀਠੀਏ ਨੂੰ ਹਿੰਮਤ ਕੀਤੀ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਹਿੰਮਤ ਕੀਤੀ ਔਰ ਬਿਲਕੁਲ ਸਹੀ ਕੀਤੀ, ਬਿਲਕੁਲ ਕੋਈ ਸਿਆਸੀ ਬਦਲਾਖੋਰੀ ਨਹੀਂ, ਕੁਛ ਨਹੀਂ, ਬਿਲਕੁਲ ਸਹੀ ਕੀਤਾ। ਸੋ ਅੱਜ ਜਿਹੜੇ ਅਕਾਲੀ ਰੋਜ਼ ਬੋਲਦੇ ਆ ਜਾਂ ਬੋਲਦੇ ਸੀਗੇ ਕਿ ਜੀ ਸਿਆਸੀ ਬਦਲਾਖੋਰੀ ਹੋ ਰਹੀ ਹੈ ਜੀ, ਆਪ ਦੀ ਸਰਕਾਰ, ਮਾਨ ਦੀ ਸਰਕਾਰ ਧੱਕੇ ਕਰ ਰਹੀ ਹੈ ਜੀ, ਧੱਕੇਸ਼ਾਹੀ ਕਰ ਰਹੀ ਆ, ਉਹ ਸਾਰੀਆਂ ਚੀਜ਼ਾਂ ਅੱਜ ਕਲੀਅਰ ਹੋ ਗਈਆਂ। ਸੋ ਮੈਂ ਚਾਹੁੰਦਾ ਕਿ ਲੋਕਾਂ ਨੂੰ ਇਹ ਆਸ ਬੱਝੀ ਹੈ, ਨਹੀਂ ਤੇ ਕਹਿੰਦੇ ਸਾਨੂੰ ਕੌਣ ਫੜ ਸਕਦਾ, ਇਹ ਕਹਿੰਦੇ ਸਾਨੂੰ ਵੱਡਿਆਂ ਨੂੰ ਕੌਣ ਹੱਥ ਪਾ ਸਕਦਾ, ਕੋਈ ਹੱਥ ਪਾ ਕੇ ਦਿਖਾਵੇ, ਚੈਲੰਜ ਕਰਦੇ ਸੀਗੇ। ਔਰ ਮੈਂ ਬੜਾ ਖੁਸ਼ ਹੈ ਕਿ ਸਾਡੇ ਦੇਸ਼ ਦੀ ਨਿਆਂ ਪ੍ਰਣਾਲੀ, ਸਾਡੇ ਦੇਸ਼ ਦੀਆਂ ਮਾਨਯੋਗ ਕੋਰਟਾਂ ਅੱਜ ਵੀ ਬੈਠੀਆਂ, ਜਿਹੜੀਆਂ ਕਿਤੇ ਨਾ ਕਿਤੇ ਇਨਸਾਫ ਜਿਹੜਾ ਉਹ ਸਾਨੂੰ ਦਿੰਦੀਆਂ ਨਜ਼ਰ ਵੀ ਆਉਂਦੀਆਂ, ਪਹਿਲਾਂ ਵੀ ਦਿੱਤਾ, ਅੱਗੇ ਵੀ ਦੇਣਗੇ। ਸੋ ਮੈਂ ਸਮਝਦਾ ਕਿ ਅੱਜ ਅਕਾਲੀ ਦਲ ਜਿਹੜਾ ਰੋਜ਼ ਬੋਲਦਾ ਸੀਗਾ, ਉਹਦਾ ਇਹ ਜਿਹੜਾ ਰੋਜ਼ ਦਾ ਰੌਲਾ ਰੱਪਾ ਸੀਗਾ ਉਹ ਸਰ ਬੰਦ ਹੋ ਗਿਆ। ਹੁਣ ਉਹ ਕਹਿਣ ਵਾਲੇ ਨਹੀਂ ਬਣਨਗੇ, ਕਿਉਂਕਿ ਕੋਰਟ ਨੇ ਕਹਿਤਾ ਕਿ ਸਬੂਤ ਬਹੁਤ ਗੰਭੀਰ ਨੇ, ਉਹਨਾਂ ਨੇ ਨਾਲ ਕਮੈਂਟ ਕੀਤੇ। ਔਰ ਤੁਸੀਂ ਦੇਖੋ ਇਹ ਕਦੋਂ ਦਾ ਸ਼ੁਰੂ ਹੋਇਆ, ਇਹ 2005 ਦੇ ਲਾਗੇ ਦਾ ਸ਼ੁਰੂ ਹੋਇਆ। ਕਦੋਂ ਦਾ ਇਹ ਡਰੱਗ ਮਾਫੀਆ ਪੰਜਾਬ ਦੇ ਸ਼ੁਰੂ ਹੋਇਆ ਸੀਗਾ, ਕਦੋਂ ਦੇ ਪੈਸੇ 540 ਕਰੋੜ ਰੁਪਈਆ ਜਿਹੜਾ ਇਹ ਕੇਸ ਦੇ ਵਿੱਚ ਵਿਜੀਲੈਂਸ ਨੇ ਜਿਹੜਾ।